ਵੀਰ ਜੀ, ਗੁਰਦੀਪ ਸਿੰਘ ਰੰਧਾਵਾ ਦੀ ਡੇਰਾ ਬਾਬਾ ਨਾਨਕ ਹਲਕੇ 'ਚ ਜਿਮਨੀ ਚੋਣਾਂ 'ਚ ਜਿੱਤ ਹੋਈ ਹੈ, ਤੁਸੀਂ ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਜੋ?
ਵੇਖੋ ਜੀ, ਇਹ ਜਿਹੜੀ ਪਬਲਿਕ ਆ ਨਾ, ਰੰਧਾਵਾ ਸਾਹਿਬ ਬੜੇ ਬੜੇ ਵੱਡੇ ਦਾਅਵੇ ਕਰਦਾ ਸੀਗਾ ਵੀ ਮੈਂ ਇੰਨੀ ਵੋਟ ਤੇ ਜਿੱਤ ਜਾਣਾ ਵਾਂ, ਮਸੀਹ ਭਾਈਚਾਰਾ ਮੇਰੇ ਨਾਲ ਆ, ਕੋਈ ਵੀ ਇਹਦੇ ਨਾਲ ਨਹੀਂ ਆ। ਇਹ ਕਹਿੰਦਾ ਸੀਗਾ ਅਕਾਲੀ ਦਲ ਮੇਰੇ ਨਾਲ ਆ, ਅਕਾਲੀ ਦਲ ਦੀ ਇੱਕ ਵੀ ਵੋਟ ਇਹਦੇ ਨਾਲ ਨਹੀਂ ਆ। ਇਹ ਪਬਲਿਕ ਆ, ਇਹ ਕਦੀ ਦੋ ਹਜ਼ਾਰ ਤੇ ਜਿੱਤਿਆ, ਕਦੀ ਪੰਦਰਾਂ ਸੌ ਤੇ, ਕਦੀ ਦੋ ਸੌ ਤੇ, ਕਦੀ ਚਾਰ ਸੌ ਵੋਟ ਤੇ ਜਿੱਤਿਆ। ਇਹ ਪਬਲਿਕ ਆ, ਪਬਲਿਕ ਧੌਣ ਚੋਂ ਕਿੱਲਾ ਕੱਢਣਾ ਵੀ ਜਾਣਦੀ ਆ ਤੇ ਪਬਲਿਕ ਨੇ ਐਤਕੀ ਧੌਣ ਚੋਂ ਇਹਦੀ ਕਿੱਲਾ ਕੱਢ ਦਿੱਤਾ ਆ ਤੇ ਗੁਰਦੀਪ ਰੰਧਾਵਾ ਦੀ ਬੜੀ ਵੱਡੀ ਜਿੱਤ ਹੋਈ ਆ। ਉਹ ਛੇ ਹਜ਼ਾਰ ਤੋਂ ਕੁਝ ਵੋਟਾਂ ਲੈ ਕੇ ਤੇ ਉਹਨਾਂ ਨਾਲ ਜਿੱਤਿਆ ਆ, ਇਹਦੀ ਬੜੀ ਵੱਡੀ ਜਿੱਤ ਹੋਈ।
ਸਾਰੀ ਡੇਰਾ ਬਾਬਾ ਨਾਨਕ ਦੀ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਹੈ, ਜਿਨ੍ਹਾਂ ਨੇ ਕਿ ਬੜੇ ਬੜੇ ਵੱਡੇ ਲੀਡਰ ਹਨ, ਜਿਨ੍ਹਾਂ ਜਿਨ੍ਹਾਂ ਬੜਾ ਬੜਾ ਚਿਰ ਬਾਦਸ਼ਾਹੀਆਂ ਮਾਨੀਆਂ ਨੇ, ਉਹਨਾਂ ਨੂੰ ਬੜੇ ਵੱਡੇ ਮਾਰਜਨ ਦੇ ਨਾਲ ਹਰਾਇਆ ਹੈ। ਤੇ ਇੱਕ ਆਮ ਵਰਕਰ ਹੀ ਆਮ ਆਦਮੀ ਪਾਰਟੀ ਦਾ ਭਗਵੰਤ ਮਾਨ ਨੇ ਆਮ ਲੋਕਾਂ ਨੂੰ ਟਿਕਟ ਦਿੱਤੀ, ਆਮ ਬੰਦੇ ਦਾ ਤੇ ਉਹਨੂੰ ਜਿਤਾਇਆ ਹੈ ਤੇ ਉਹਦਾ ਸਾਰੀ ਸੰਗਤ ਦਾ ਬਹੁਤ ਸਾਰੀ ਡੇਰਾ ਬਾਬਾ ਨਾਨਕ ਦੀ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਹੈ, ਜਿਨ੍ਹਾਂ ਨੇ ਕਿ ਬੜੇ ਬੜੇ ਵੱਡੇ ਲੀਡਰ ਹਨ, ਜਿਨ੍ਹਾਂ ਜਿਨ੍ਹਾਂ ਬੜਾ ਬੜਾ ਚਿਰ ਬਾਦਸ਼ਾਹੀਆਂ ਮਾਨੀਆਂ ਨੇ, ਉਹਨਾਂ ਨੂੰ ਬੜੇ ਵੱਡੇ ਮਾਰਜਨ ਦੇ ਨਾਲ ਹਰਾਇਆ ਹੈ। ਤੇ ਇੱਕ ਆਮ ਵਰਕਰ ਹੀ ਆਮ ਆਦਮੀ ਪਾਰਟੀ ਦਾ ਭਗਵੰਤ ਮਾਨ ਨੇ ਆਮ ਲੋਕਾਂ ਨੂੰ ਟਿਕਟ ਦਿੱਤੀ, ਆਮ ਬੰਦੇ ਦਾ ਤੇ ਉਹਨੂੰ ਜਿਤਾਇਆ ਹੈ ਤੇ ਉਹਦਾ ਸਾਰੀ ਸੰਗਤ ਦਾ ਬਹੁਤ ਧੰਨਵਾਦ ਹੈ।
ਪਿੰਡ ਕੋਟ ਮੌਲਵੀ ਤੋਂ ਆ ਤੇ ਅਸੀਂ ਇਹ ਵੇਖਿਆ ਆਪਣੀ ਜ਼ਿੰਦਗੀ 'ਚ, ਜਿਹੜਾ ਪੀੜ੍ਹੀ ਦਰ ਪੀੜ੍ਹੀ ਪਹਿਲਾਂ ਸੰਤੋਖ ਸਿੰਘ ਰੰਧਾਵਾ, ਫਿਰ ਸੁਖਜਿੰਦਰ ਰੰਧਾਵਾ, ਹੁਣ ਉਹਦਾ ਬੇਟਾ, ਉਹਦੀ ਘਰ ਦੀ ਤੇ ਜਿਨ੍ਹਾਂ ਦੀ ਧੌਣ ਦੇ ਵਿੱਚੋਂ ਗੁਰਦੀਪ ਸਿੰਘ ਰੰਧਾਵਾ ਨੇ ਕਿੱਲਾ ਕੱਢਿਆ, ਕਿਉਂਕਿ ਬਹੁਤ ਹੀ ਤਗੜੀ ਲੀਡ ਲੈ ਕੇ ਤੇ ਜਿੱਤ ਪ੍ਰਾਪਤ ਕੀਤੀ ਹੈ ਤੇ ਆ ਸਾਰੀ ਪਬਲਿਕ ਦੇ ਸਾਥ ਦੇ ਨਾਲ ਤੇ ਗੁਰਦੀਪ ਸਿੰਘ ਰੰਧਾਵਾ ਜਿੱਤਿਆ ਤੇ ਇੰਨੇ ਚਿਰ ਦਾ ਸੱਤਰ ਸਾਲ ਚੋਂ ਆ ਪਹਿਲੀ ਵਾਰਾਂ ਜਿੱਤ ਪ੍ਰਾਪਤ ਕੀਤੀ ਹੈ ਤੇ ਰੰਧਾਵਾ ਪਰਿਵਾਰ ਜਿਹੜਾ ਸੁਖਜਿੰਦਰ ਸਿੰਘ ਰੰਧਾਵਾ ਦਾ ਜਿਹੜਾ ਪਰਿਵਾਰ ਆ, ਉਹ ਢਾਇਆ ਏ। ਮੈਂ ਇੰਨੀਆਂ ਕਹਿ ਕੇ ਬੇਨਤੀਆਂ ਸਮਾਪਤ ਕਰਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜਾਂਦਾ ਉਹਦਾ ਕੀ ਕਰੀਏ।